ਭਾਜੀ, ਜਿਨ੍ਹਾਂ ਜਿਨ੍ਹਾਂ ਨੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਤੇ ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੌਕ ਲੂਕ ਲਾ ਕੇ ਆਵੇ।
ਤੇ ਕੰਗਣਾ ਰਣੌਤ ਦੇ ਥੱਪੜ ਕਾਂਡ ਤੋਂ ਬਾਅਦ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਪਿਆ ਪਾੜਾ ਵਧਦਾ ਜਾ ਰਿਹਾ ਹੈ। ਇਸ ਵਿਵਾਦ ਨੂੰ ਹੋਰ ਵੀ ਹਵਾ ਮਿਲ ਜਾਂਦੀ ਹੈ ਜਦੋਂ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਅਜਿਹੇ ਵਿੱਚ ਹੁਣ ਮੋਟਰਸਾਈਕਲਾਂ ਦੀ ਭੰਨਤੋੜ ਦੀਆਂ ਵੀਡੀਓਜ਼ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਦਰਅਸਲ ਇਹ ਮੋਟਰਸਾਈਕਲ ਸਵਾਰ ਮਨੀਕਰਨ ਸਾਹਿਬ ਵਿੱਚ ਮੱਥਾ ਟੇਕਣ ਗਏ ਸੀ, ਜਿੱਥੇ ਕਿ ਉਹਨਾਂ ਦੇ ਮੋਟਰਸਾਈਕਲਾਂ ਦੀ ਭੰਨਤੋੜ ਕੀਤੀ ਗਈ ਹੈ। ਉਹਨਾਂ ਦੇ ਮੋਟਰਸਾਈਕਲਾਂ ਵਿੱਚੋਂ ਤੇਲ ਕੱਢ ਲਿਆ ਗਿਆ ਅਤੇ ਹਾਰਨ ਆਦਿ ਵੀ ਉਤਾਰ ਕੇ ਚੋਰੀ ਕਰ ਲਏ ਗਏ।
ਭਾਜੀ, ਜਿਨ੍ਹਾਂ ਜਿਨ੍ਹਾਂ ਨੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਤੇ ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੌਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅੱਵਲ ਤੇ ਹੁਣ। ਠੀਕ ਹੈ।
ਤੇ ਸੋਸ਼ਲ ਮੀਡੀਆ ਤੇ ਅਜਿਹੀਆਂ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਹਿਮਾਚਲ ਪ੍ਰਦੇਸ਼ ਵਿੱਚ ਰਹਿੰਦੇ ਲੋਕਾਂ ਵੱਲੋਂ ਜਦੋਂ ਮਨੀਕਰਨ ਸਾਹਿਬ ਇਹ ਨੌਜਵਾਨ ਮੱਥਾ ਟੇਕਣ ਗਏ ਅਤੇ ਰਾਤ ਸਮੇਂ ਇਹਨਾਂ ਵੱਲੋਂ ਗੁਰੂ ਘਰ ਦੀ ਪਾਰਕਿੰਗ ਵਿੱਚ ਆਪਣੀਆਂ ਬਾਈਕਸ ਪਾਰਕ ਕੀਤੀਆਂ ਗਈਆਂ, ਤਾਂ ਹਿਮਾਚਲੀ ਲੋਕਾਂ ਵੱਲੋਂ ਉਹਨਾਂ ਦੀ ਮੋਟਰਸਾਈਕਲਾਂ ਦੀ ਨਾ ਸਿਰਫ ਭੰਨ ਤੋੜ ਕੀਤੀ ਗਈ, ਸਗੋਂ ਉਹਨਾਂ ਦੇ ਤੇਲ ਕੱਢ ਲਿਆ ਗਿਆ, ਉਹਨਾਂ ਦੇ ਹਾਰਨ ਆਦਿ ਤੇ ਹੋਰ ਜੋ ਵੀ ਐਕਸੈਸਰੀ ਮੋਟਰਸਾਈਕਲਾਂ ਤੇ ਲਗਾਈ ਗਈ ਸੀ, ਉਹਨਾਂ ਨੂੰ ਉਤਾਰ ਲਿਆ ਗਿਆ।
ਭਾਜੀ, ਜਿਨ੍ਹਾਂ ਜਿਨ੍ਹਾਂ ਨੇ ਮਨੀਕਰਨ ਆਉਣਾ ਆ, ਮਨੀਕਰਨ ਆਉਣ ਦਾ ਹਾਲ ਵੇਖ ਲਓ। ਰਾਤੀ ਮੋਟਰਸਾਈਕਲ ਲਾ ਕੇ ਗਏ, ਹਾਰਨ ਲੈ ਗਏ, ਤੇਲ ਕੱਢ ਕੇ ਲੈ ਗਏ ਆ। ਆਹ ਵੀਰ ਦਾ ਤੇ ਇੰਜਨ ਖੁੱਲ ਗਿਆ ਜੋ, ਤੇ ਇੱਧਰ ਡੈਂਟ ਪਾ ਗਏ ਜੋ, ਤੇ ਇੱਧਰ ਲਾਈਟ ਬਚ ਗਈ ਜੋ, ਤੇ ਇੱਧਰ ਹਾਰਨ ਹੁਰਨ ਵਿੰਗੇ ਕਰਕੇ। ਭਾਜੀ, ਜਿੰਨੇ ਆਉਣਾ ਆਪਣਾ ਲੌਕ ਲੂਕ ਲਾ ਕੇ ਆਵੇ ਮਨੀਕਰਨ, ਤੇ ਨਾ ਹੀ ਆਵੇ ਅੱਵਲ ਤੇ ਹੁਣ। ਠੀਕ ਹੈ।
ਤੇ ਇਸ ਦੌਰਾਨ ਨੌਜਵਾਨ ਇੱਕ ਅਨਾਉਂਸਮੈਂਟ ਵੀ ਕਰਦੇ ਸੁਣਾਈ ਦਿੱਤੇ ਗਏ, ਜਿਸ ਵਿੱਚ ਉਹ ਸਾਫ਼ ਕਹਿੰਦੇ ਸੁਣਾਈ ਦਿੱਤੇ ਨੇ ਕਿ ਉਹਨਾਂ ਦੇ ਮੋਟਰਸਾਈਕਲਾਂ ਦੀ ਭੰਨਤੋੜ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਇਹ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਹੈਲੋ ਸੇਵਾਦਾਰ, ਇੱਥੇ ਆਓ, ਸਾਡੇ ਹਾਰਨ ਚੋਰੀ ਹੋ ਗਏ ਜੇ। ਆ ਸਾਡੇ ਕਿੰਨੇ ਮੋਟਰਸਾਈਕਲ ਲੱਗੇ, ਮੋਟਰਸਾਈਕਲ ਤੋੜ ਵੀ ਗਏ ਜੇ, ਤੇਲ ਵੀ ਕੱਢ ਕੇ ਲੈ ਗਏ ਨਾਲੇ। ਆ ਚੈੱਕ ਕਰੋ, ਦੇਖੋ ਮੋਟਰਸਾਈਕਲ ਕਿੱਦਾਂ ਤੋੜ ਕੇ ਗਏ ਜੇ।
ਆਹ ਆਉਣ ਦਾ ਕਿ ਇੱਥੇ ਫਾਇਦਾ ਹੀ ਵੇਖ ਲਓ।
ਆਹ ਆਉਣ ਦਾ ਜੇ ਇੱਥੇ ਫਾਇਦਾ।
ਤਾਂ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਵਿਚਾਲੇ ਪਾੜਾ ਵਧਦਾ ਜਾ ਰਿਹਾ ਹੈ। ਕਈ ਵੀਡੀਓਜ਼ ਅਜਿਹੀਆਂ ਆਈਆਂ ਨੇ ਜਿਨ੍ਹਾਂ ਵਿੱਚ ਵਾਹਨਾਂ ਦੀ ਭੰਨਤੋੜ ਕੀਤੀ ਗਈ ਹੈ। ਬੀਤੇ ਦਿਨੀਂ ਇੱਕ ਵੀਡੀਓ ਹਿਮਾਚਲ ਪ੍ਰਦੇਸ਼ ਦੇ ਨੂਰਪੁਰ ਤੋਂ ਸਾਹਮਣੇ ਆਈ ਸੀ, ਜਿੱਥੇ ਕਿ ਪੰਜਾਬ ਨੰਬਰ ਦੀਆਂ ਕਈ ਗੱਡੀਆਂ ਦੀ ਭੰਨਤੋੜ ਕੀਤੀ ਗਈ ਸੀ। ਸ਼ੀਸ਼ੇ ਭੰਨ ਦਿੱਤੇ ਗਏ ਸੀ ਅਤੇ ਉਹਨਾਂ ਨੂੰ ਹੋਰ ਵੀ ਨੁਕਸਾਨ ਪਹੁੰਚਾਇਆ ਗਿਆ ਸੀ। ਤੁਹਾਨੂੰ ਉਹ ਵੀਡੀਓ ਵੀ ਦਿਖਾ ਦਿੰਦੇ ਹਾਂ, ਜਿਸ ਵਿੱਚ ਕਿ ਪੰਜਾਬ ਨੰਬਰ ਅਤੇ ਰਾਜਸਥਾਨ ਨੰਬਰ ਦੀਆਂ ਗੱਡੀਆਂ ਦੀ ਭੰਨਤੋੜ ਕੀਤੀ ਗਈ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਬਾਈ, ਹਿਮਾਚਲ ਦੇ ਵਿੱਚ ਨੂਰਪੁਰ ਲਾਗੇ ਇਹ ਹੋਟਲ ਆ ਜੀ। ਹੋਟਲ ਤੇ ਜਿੰਨੀਆਂ ਗੱਡੀਆਂ ਰੁਕੀਆਂ ਸੀ, ਆ ਦੇਖੋ ਜੀ, ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਪੰਜਾਬ ਨੰਬਰ ਗੱਡੀਆਂ ਹਿਮਾਚਲ ਦੇ ਵਿੱਚ, ਆਹ ਰਾਜਸਥਾਨ ਨੰਬਰ ਗੱਡੀ ਆ ਜੀ, ਇਹਦੇ ਸਾਰੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਗੁਰਦਾਸਪੁਰ ਦੀ ਆ ਗੱਡੀ, ਇਹਦੇ ਵੀ ਸ਼ੀਸ਼ੇ ਭੰਨਤੇ। ਜਿੰਨੀਆਂ ਗੱਡੀਆਂ ਸੀ, ਹੋਰ ਦੋ ਗੱਡੀਆਂ ਇੱਥੋਂ ਚਲੀਆਂ ਗਈਆਂ ਜੀ। ਤੇ ਆਹ ਦੇਖੋ ਜੀ, ਸਾਰੇ ਹਿਮਾਚਲ ਦੇ ਵਿੱਚ ਜੀ, ਆਹ ਸਾਰੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ। ਦੇਖੋ ਜੀ, ਆਹ ਦੇਖੋ ਜੀ, ਕਿੰਨਾ ਨੁਕਸਾਨ ਕਰਤਾ ਜੀ। ਇਹ ਰਾਜਸਥਾਨ ਨੰਬਰ ਗੱਡੀ ਹੈ, ਇਹ ਲੁਧਿਆਣੇ ਦੀ ਗੱਡੀ ਹੈ ਜੀ। ਆਹ ਦੇਖੋ ਜੀ, ਸਾਰੇ ਸ਼ੀਸ਼ੇ ਭੰਨਤੇ। ਕ੍ਰਿਸਟਾ ਜੀ। ਇੱਥੇ ਦੋ ਗੱਡੀਆਂ ਖੜੀਆਂ ਸੀ, ਇੱਕ ਇੱਧਰ ਤੇ ਇੱਕ ਉੱਧਰ, ਉਹ ਚਲੀਆਂ ਗਈਆਂ। ਇਹ ਹੋਟਲ ਹੈ ਜੀ, ਕੇ ਹਿੱਲ ਹੋਟਲ ਜੀ, ਨੂਰਪੁਰ ਦੇ ਲਾਗੇ।
ਤਾਂ ਦੱਸ ਦਈਏ ਕਿ ਬੀਤੇ ਦਿਨੀ ਕੰਗਣਾ ਰਣੌਤ ਥੱਪੜ ਕਾਂਡ ਵਾਪਰਿਆ ਸੀ, ਜਿੱਥੇ ਕਿ ਚੰਡੀਗੜ੍ਹ ਏਅਰਪੋਰਟ ਤੇ ਪੰਜਾਬ ਦੀ ਕੁਲਵਿੰਦਰ ਕੌਰ ਵੱਲੋਂ ਕੰਗਣਾ ਰਣੌਤ ਨੂੰ ਥੱਪੜ ਮਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਇਹ ਖਬਰਾਂ ਆ ਰਹੀਆਂ ਨੇ ਕਿ ਹਿਮਾਚਲ ਪ੍ਰਦੇਸ਼ ਦੇ ਲੋਕ ਉਸ ਥੱਪੜ ਕਾਂਡ ਦਾ ਬਦਲਾ ਲੈ ਰਹੇ ਨੇ ਅਤੇ ਪੰਜਾਬ ਨੰਬਰ ਦੀਆਂ ਗੱਡੀਆਂ ਸਣੇ ਡਰਾਈਵਰਾਂ ਅਤੇ ਆਮ ਲੋਕਾਂ ਦੀ ਕੁੱਟਮਾਰ ਕਰ ਰਹੇ ਨੇ। ਹਾਲਾਂਕਿ ਹਿਮਾਚਲ ਪ੍ਰਦੇਸ਼ ਪੁਲਿਸ ਇਹਨਾਂ ਅਫਵਾਹਾਂ ਤੋਂ ਇਨਕਾਰ ਕਰ ਚੁੱਕੀ ਹੈ ਅਤੇ ਇਹਨਾਂ ਘਟਨਾਵਾਂ ਪਿੱਛੇ ਵੱਖੋ ਵੱਖਰੇ ਤਰਕ ਦੇ ਰਹੀ ਹੈ। Bureau report, Central Punjab TV.